ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਫਤਿਹਗੜ ਚੂੜੀਆਂ ਦੇ ਐਸਡੀਏ ਸੈਵਨਥ ਡੇ ਚਰਚ ਚੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਸੈਵਨਥ ਡੇ ਚਰਚ ਚੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦੀ ਹੋਈ ਵਾਪਸ ਸੈਵਨਥ ਡੇ ਚਰਚ 'ਚ ਸਮਾਪਤ ਹੋਈ। ਅੱਜ ਦੀ ਸ਼ੋਭਾ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਮਸੀਹ ਸੰਗਤਾਂ ਸ਼ਾਮਲ ਹੋਈਆਂ, ਜਿਸ ਵਿੱਚ ਬਜ਼ੁਰਗ, ਮਹਿਲਾਵਾਂ, ਬੱਚੇ, ਨੌਜਵਾਨ ਅਤੇ ਬਜ਼ੁਰਗ ਸ਼ਾਮਲ ਸਨ ਅਤੇ ਮਸੀਹ ਸੰਗਤਾਂ ਵਿੱਚ ਸ਼ੋਭਾ ਯਾਤਰਾ ਨੂੰ ਲੈ ਕੇ ਕਾਫੀ ਉਤਸ਼ਾਹ ਦਿਖਾਈ ਦਿੱਤਾ ਅਤੇ ਉਹਨਾਂ ਵੱਲੋਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਦਿਆਂ ਖੂਬ ਭੰਗੜੇ ਅਤੇ ਗਿੱਧੇ ਵੀ ਪਾਏ ਗਏ। ਇਸ ਮੌਕੇ ਵੱਖ-ਵੱਖ ਝਲਕੀਆਂ ਵੀ ਬਣਾਈਆਂ ਗਈਆਂ ਸਨ, ਜੋ ਕਿ ਸ਼ੋਭਾ ਯਾਤਰਾ ਦੀ ਸ਼ਾਨ ਨੂੰ ਵਧਾ ਰਹੀਆਂ ਸਨ। ਸ਼ੋਭਾ ਯਾਤਰਾ ਦੇ ਥਾਂ-ਥਾਂ ਉੱਪਰ ਲੰਗਰ ਵੀ ਲਗਾਏ ਗਏ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਕ੍ਰਿਸਮਸ ਦੇ ਤਿਉਹਾਰ ਨੂੰ ਸਮਰਪਿਤ ਫਤਿਹਗੜ ਚੂੜੀਆਂ 'ਚ ਹਰ ਸਾਲ ਦੀ ਤਰ੍ਹਾਂ ਸੈਵਨਥ ਡੇ ਚਰਚ ਤੋਂ ਇੱਕ ਵਿਸ਼ਾਲ ਮਸੀਹ ਭਾਈਚਾਰੇ ਦੀ ਸ਼ੋਭਾ ਯਾਤਰਾ ਕੱਢੀ ਗਈ, ਜੋ ਸ਼ਹਿਰ ਦੀਆਂ ਸਾਰੀਆਂ ਪਰਿਕਰਮਾ ਕਰਦੀ ਹੋਈ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੀ ਹੋਈ ਵਾਪਸ ਸੈਵਨਥ ਡੇ ਚਰਚ ਵਿਖੇ ਸਮਾਪਤ ਹੋਣ ਜਾ ਰਹੀ ਹੈ। ਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਮਸੀਹ ਭਾਈਚਾਰੇ ਦੇ ਲੋਕ ਸ਼ਾਮਲ ਹੋਏ, ਜਿਨ੍ਹਾਂ ਵਿੱਚ ਕਾਫੀ ਕ੍ਰਿਸਮਸ ਨੂੰ ਲੈ ਕੇ ਉਤਸ਼ਾਹ ਦਿਖਾਈ ਦਿੱਤਾ ਅਤੇ ਝਾਕੀਆਂ ਵੀ ਇੱਥੇ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਜਾਈਆਂ ਗਈਆਂ ਸਨ ਅਤੇ ਵੱਡੀ ਗਿਣਤੀ ਵਿੱਚ ਦੂਰ ਦੁਰਾਡੇ ਤੋਂ ਟਰੈਕਟਰ ਟਰਾਲੀਆਂ ਉੱਪਰ ਜਿਹੜੇ ਮਸੀਹ ਸੰਗਤਾਂ ਸੀ, ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕਰਦੀਆਂ ਹੋਈਆਂ ਤੇ ਸ਼ੋਭਾ ਯਾਤਰਾ ਜਿਹੜੀ ਹੈ ਉਹ ਵਾਪਸ ਸੈਵਨਥ ਡੇ ਚਰਚ ਜਾ ਕੇ ਸਮਾਪਤ ਹੋਣ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਉੱਤੇ ਲੰਗਰ ਵੀ ਲਗਾਏ ਗਏ ਨੇ ਸ਼ੋਭਾ ਯਾਤਰਾ ਲਈ। ਹਾਂਜੀ ਕਸ਼ਮੀਰ ਜੀ, ਅੱਜ ਕ੍ਰਿਸਮਸ ਸੈਲੀਬ੍ਰੇਟ ਨੂੰ ਵਿਸ਼ਾਲ ਫਤਿਹਗੜ੍ਹ ਚੂੜੀਆਂ ਸ਼ੋਭਾ ਯਾਤਰਾ ਕੱਢੀ ਗਈ, ਕੀ ਜਾਂਦੇ?
ਅਸੀਂ ਇਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਜਿਹੜੀ ਖੁਸ਼ਖਬਰੀ ਹੈ, ਜੋ ਕਿ ਬਹੁਤ ਹੀ ਸਮਿਆਂ ਤੋਂ ਪ੍ਰਭੂ ਯਿਸੂ ਮਸੀਹ ਦੇ ਪੈਦਾ ਹੋਣ ਤੋਂ ਕਈ ਹਜ਼ਾਰ ਸਾਲ ਪਹਿਲਾਂ ਇੱਕ ਪੇਸ਼ਨਗੋਈਆਂ ਨਬੀਆਂ ਦੇ ਦੁਆਰਾ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਯਸ਼ਾਇਆ ਨਬੀ ਦੀ ਪੋਥੀ ਦੇ ਵਿੱਚ ਦੱਸਿਆ ਗਿਆ ਕਿ ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ ਤੇ ਰਾਜ ਉਹਦੇ ਮੋਢੇ ਤੇ ਹੋਵੇਗਾ ਤੇ ਉਹਦਾ ਇਸ ਤਰ੍ਹਾਂ ਨਾਮ ਸੱਦਿਆ ਜਾਏਗਾ, ਅਚਰਜ ਸਲਾਉ, ਸਰਵ ਸ਼ਕਤੀਮਾਨ, ਦਿਆਲੂ ਪਰਮੇਸ਼ਰ, ਅਨਾਦਿ ਪਿਤਾ, ਸ਼ਾਂਤੀ ਦਾ ਰਾਜਕੁਮਾਰ। ਤੇ ਯਿਸੂ ਮਸੀਹ ਰਾਜਿਆਂ ਦਾ ਰਾਜਾ ਤੇ ਸ਼ਾਂਤੀ ਦਾ ਜਿਹੜਾ ਸੰਦੇਸ਼ ਲੈ ਕੇ ਆਏ। ਜਦੋਂ ਯਿਸੂ ਮਸੀਹ ਪੈਦਾ ਹੋਏ ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਪਹਿਲੇ, ਤੇ ਬਹੁਤ ਸਾਰੇ ਪੰਡਤ ਜਿਹੜੇ ਸੀ, ਕੁਝ ਪੰਡਤ ਉਹਨਾਂ ਦੇ ਇਸ ਜਨਮ ਨੂੰ ਜਿਹੜਾ ਉਹਨਾਂ ਨੂੰ ਗ੍ਰੰਥਾਂ ਦੇ ਵਿੱਚ ਮਿਲਦਾ ਸੀ, ਉਹ ਉਹਨਾਂ ਦਾ ਸੰਦੇਸ਼ ਲੈ ਕੇ ਉਹਨਾਂ ਨੂੰ ਅਹ, ਮੱਥਾ ਟੇਕਣ ਦੇ ਵਾਸਤੇ ਪੂਰਬ ਦੇਸ਼ਾਂ ਤੋਂ ਅਲੱਗ-ਅਲੱਗ ਜਗ੍ਹਾ ਤੋਂ ਆਏ ਤੇ ਉਹਨਾਂ ਨੇ ਆ ਕੇ ਯਰੂਸ਼ਲਮ ਬੈਤਲਹਮ ਸ਼ਹਿਰ ਦੇ ਵਿੱਚ, ਜਿੱਥੇ ਯਿਸੂ ਮਸੀਹ ਦਾ ਜਨਮ ਹੋਇਆ ਸੀ ਦਾਊਦ ਦੀ ਰਾਜਗੱਦੀ ਦੇ ਉੱਤੇ, ਉੱਥੇ ਉਹਨਾਂ ਨੇ ਆ ਕੇ ਉਹਨਾਂ ਨੂੰ ਮੱਥਾ ਟੇਕਿਆ। ਤੇ ਪ੍ਰਭੂ ਯਿਸੂ ਮਸੀਹ ਜਦੋਂ ਵੱਡੇ ਹੋਏ ਤੇ ਉਹਨਾਂ ਨੇ ਪੂਰੇ ਸੰਸਾਰ ਨੂੰ ਸ਼ਾਂਤੀ, ਪਿਆਰ ਦਾ ਤੇ ਭਾਈਚਾਰੇ ਦਾ ਸੰਦੇਸ਼ ਜਿਹੜਾ ਹੈ ਦਿੱਤਾ। ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਹੇ ਸਭ ਥੱਕੇ ਮਾਂਦੇ ਬੋਝ ਦੇ ਨਾਲ ਦੱਬੇ ਲੋਕੋ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਸ਼ਾਂਤੀ ਤੇ ਆਰਾਮ ਦਿਆਂਗਾ। ਪ੍ਰਭੂ ਨੇ ਸਾਰਿਆਂ ਨੂੰ ਸੱਦਾ ਦਿੱਤਾ ਹੈ। ਉੱਥੇ ਕਿਸੇ ਵੀ ਕੋਈ ਜਾਤੀ ਦੀ ਗੱਲਬਾਤ ਨਹੀਂ ਆ, ਕਿਸੇ ਵੀ ਇੱਕ ਵਿਸ਼ੇਸ਼ ਜਾਤੀ ਦਾ ਕੋਈ ਸ਼ਬਦ ਨਹੀਂ ਆ, ਬਲਕਿ ਉੱਥੇ ਹੈ ਪੂਰੇ ਜਗਤ ਦੇ ਵਾਸਤੇ ਉਹਨਾਂ ਨੇ ਆਪਣਾ ਜਿਹੜਾ ਹੈ ਸਵਰਗ ਛੱਡਿਆ, ਧਰਤੀ ਤੇ ਆ ਕੇ ਇਨਸਾਨਾਂ ਦੇ ਵਿੱਚ ਵਾਸ ਕੀਤਾ, ਡੇਰਾ ਕੀਤਾ ਤੇ ਫਿਰ ਉਹਨਾਂ ਨੇ ਇਸ ਜਗ੍ਹਾ ਤੇ ਰਹਿ ਕੇ ਜਿਸ ਕੰਮ ਦੇ ਵਾਸਤੇ ਆਏ ਸੀ ਕਿ ਪਾਪ ਤੋਂ ਲੋਕਾਂ ਨੂੰ ਰਿਹਾਈ ਦੇਣ ਵਾਸਤੇ।
ਹਾਂ ਬਿਸ਼ਪ ਜੀ, ਅੱਜ ਫਤਿਹਗੜ ਚੂੜੀਆਂ 'ਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਮਸੀਹ ਭਾਈਚਾਰੇ 'ਚ ਕਾਫੀ ਉਤਸ਼ਾਹ ਆ ਤੇ ਖੁਸ਼ੀ ਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ। ਅੱਜ ਬੱਚਾ ਬੱਚਾ, ਪੂਰੇ ਜਵਾਨ, ਬਜ਼ੁਰਗ, ਹਰ ਬੰਦਾ ਜਿਹੜਾ ਬੜਾ ਐਕਸਾਈਟਡ ਹੈ, ਬੜਾ ਖੁਸ਼ ਆ ਔਰ ਅਸੀਂ ਖੁਸ਼ੀ ਦਾ ਪੈਗਾਮ ਲੈ ਕੇ ਜਾ ਰਹੇ ਹਾਂ ਔਰ ਕਹਿ ਰਹੇ ਹਾਂ ਕਿ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀ ਸਵੀਕਾਰ ਕਰੋ ਤਾਂ ਕਿ ਅਸੀਂ, ਕਿਉਂਕਿ ਜਦੋਂ ਕ੍ਰਿਸਮਸ ਵਰਡ ਹੀ ਆਂਦਾ ਹੈ, ਚਾਅ ਤੇ ਰੀਝ ਚੜ੍ਹ ਜਾਂਦੀ ਹੈ ਔਰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਉਹ ਖੁਸ਼ੀ ਅਸੀਂ ਵੰਡਦੇ ਜਾ ਰਹੇ ਹਾਂ ਜੀ।
ਅਸੀਂ ਇਸ ਸਮੇਂ ਖੁਦਾ ਦੀ ਖੁਸ਼ਖਬਰੀ ਨੂੰ ਵੰਡ ਰਹੇ ਹਾਂ ਕਿ ਪੈਦਾ ਹੋਣ ਦੀ, ਔਰ ਜਦ ਅਸੀਂ ਉਹਦੀ ਪੈਦਾ ਹੋਣ ਦੀ ਖੁਸ਼ੀ ਨੂੰ ਵੰਡਦੇ ਹਾਂ ਤਾਂ ਉਹਦੇ ਤੋਂ ਹੀ ਸਮ ਅਸੀਂ ਸਮਝ ਜਾਂਦੇ ਹਾਂ ਕਿ ਸਾਰਾ ਸੰਸਾਰ ਹੀ ਖੁਸ਼ੀਆਂ ਦੇ ਨਾਲ ਭਰ ਜਾਂਦਾ। ਔਰ ਇਹਨਾਂ ਦਿਨਾਂ ਦੇ ਵਿੱਚ ਜੋ ਲੋਕ ਦੁੱਖ ਦੇ ਵਿੱਚ ਵੀ ਹੁੰਦੇ ਆ, ਪਰੇਸ਼ਾਨੀ ਦੇ ਵਿੱਚ ਵੀ ਹੁੰਦੇ ਆ, ਉਹ ਵੀ ਆਪਣੀ ਪਰੇਸ਼ਾਨੀ ਨੂੰ ਭੁੱਲ ਕੇ, ਦੁੱਖਾਂ ਨੂੰ ਭੁੱਲ ਕੇ ਉਹਦੀ ਖੁਸ਼ੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਹਨ।
ਹਾਂਜੀ ਵਿਸ਼ਾਲ
ਹਾਂਜੀ, ਧੰਨਵਾਦ ਕਰਨੇ ਬਾਰ ਸਾਹਿਬ ਤੁਹਾਡਾ ਜੀ, ਤੁਸੀਂ ਜੋ ਇਸ ਨਿਊਜ਼ ਨੂੰ ਕਵਰ ਕਰ ਰਹੇ ਹੋ। ਔਰ ਪਹਿਲੇ ਤੇ ਅਸੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸਾਡੇ ਭੈਣ ਭਰਾ ਵਸ ਰਹੇ ਨੇ, ਸਾਰਿਆਂ ਨੂੰ ਵੱਡੇ ਦਿਨ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਤੁਸੀਂ ਦੇਖ ਸਕਦੇ ਹੋ, ਅੱਜ ਪੂਰੀ ਕ੍ਰਿਸਚੀਅਨ ਕਮਿਊਨਿਟੀ ਔਰ ਪੂਰੇ ਬਾਜ਼ਾਰ ਦੇ ਵਿੱਚ ਔਰ ਪੂਰੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਜੋ ਕ੍ਰਿਸਮਸ ਦਾ ਸੈਲੀਬ੍ਰੇਟ ਕੀਤਾ ਜਾ ਰਿਹਾ ਵਾ ਔਰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਦੱਸਿਆ ਜਾ ਰਿਹਾ ਵਾ, ਔਰ ਜੋ ਸਾਡੇ ਨਾਲ ਪਾਸਟਰ ਜੀ ਨੇ ਔਰ ਸੈਵਨ ਡੇ ਚਰਚ ਵੱਲੋਂ ਜੇ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਪੂਰੇ ਬਾਜ਼ਾਰ, ਪੂਰੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਅੱਜ ਸਾਰੀ ਇਸ ਸ਼ੋਭਾ ਯਾਤਰਾ ਵਿੱਚ ਸਾਡਾ ਸਾਥ ਦਿੱਤਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਛੋਟਾ।
ਹਾਂਜੀ ਬੱਟ ਸਾਹਿਬ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅ, ਸਾਰੀ ਅ, ਸ਼ੋਭਾ ਯਾਤਰਾ ਨੂੰ ਕਵਰ ਕਰ ਰਹੇ ਜੇ ਔਰ ਅਸੀਂ ਸਭ ਜਨ ਇੱਥੇ ਇਸ ਜਗ੍ਹਾ ਦੇ ਉੱਤੇ ਅ, ਇਕੱਠੇ ਹੋਏ ਹਾਂ ਕਿ ਸਭ ਜਨ ਅਸੀਂ ਮਿਲ ਕੇ ਤੇ ਵੱਡੇ ਦਿਨ ਤੇ ਨਵੇਂ ਸਾਲ ਦੀ ਸਭ ਨੂੰ ਵਧਾਈ ਦੇ ਸਕੀਏ। ਖੁਦਾਵੰਦ ਯਿਸੂ ਮਸੀਹ ਦਾ ਇਹੀ ਪੈਗਾਮ ਹੈ ਕਿ ਸਭ ਲੋਕ ਪਿਆਰ ਤੇ ਭਾਈਚਾਰੇ ਨਾਲ ਰਹਿਣ। ਜਿਉਂ ਸਵੇਰ ਦੇ ਸਮੇਂ ਅਸੀਂ ਚੱਲੇ ਸੀ ਅ, ਸ਼ੋਭਾ ਯਾਤਰਾ ਲੈ ਕੇ, ਸਾਰੇ ਦੁਕਾਨਦਾਰ ਭਰਾ, ਸਾਰੇ ਹੀ ਸ਼ਹਿਰ ਨਿਵਾਸੀ ਜਿਹੜਾ ਬੜਾ ਨ- ਅ, ਨਿੱਘਾ ਸਵਾਗਤ ਕਰ ਰਹੇ ਨੇ, ਬੜਾ ਪਿਆਰ ਦੇ ਰਹੇ ਨੇ। ਇਸੇ ਤਰ੍ਹਾਂ ਸਾਡੀ ਦੁਆ ਹੈ ਕਿ ਸਾਰਿਆਂ ਦਾ ਪਿਆਰ ਬਣਿਆ ਰਹੇ, ਸਾਰੇ ਪਿਆਰ ਵਿੱਚ ਬਣੇ ਰਹਿਣ।
ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੱਡੇ ਦਿਨ ਦੀ ਔਰ ਨਵੇਂ ਸਾਲ ਦੀ। ਧੰਨਵਾਦ।
ਹਾਂਜੀ।
ਨਵੇਂ ਸਾਲ ਤੇ ਵੱਡੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇ ਪੂਰੇ ਨਗਰ ਨਿਵਾਸੀਆਂ ਨੂੰ।
ਸ਼ੋਭਾ ਯਾਤਰਾ ਨੂੰ ਲੈ ਕੇ ਕੀ ਕਹਿੰਦੇ ਹੋ?
ਇਹ ਪ੍ਰਭੂ ਦਾ ਹੀ ਧੰਨਵਾਦ ਕਰਦੇ ਜਿਹਨੇ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਤੇ ਸਾਡੇ ਜੀਵਨ 'ਚ ਹੋਰ ਸਮਾਂ ਲਿਆਂਦਾ, ਤਾਂ ਜੋ ਅਸੀਂ ਸਭ ਜਣੇ ਮਿਲ ਕੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਸਾਰੇ ਨਗਰ ਦੇ ਵਿੱਚ, ਗਲੀਆਂ ਮੁਹੱਲਿਆਂ ਦੇ ਵਿੱਚ ਵੰਡ ਰਹੇ ਆ। ਇਹ ਪ੍ਰਭੂ ਦਾ ਬਹੁਤ ਧੰਨਵਾਦ ਆ।
ਪਰਮੇਸ਼ਵਰ ਦਾ ਬਹੁਤ ਧੰਨਵਾਦ ਆ ਕਿ ਜਿਨੇ ਹੁਣ ਤੱਕ ਸਾਨੂੰ ਜੀਂਦਿਆਂ ਜਾਨ ਰੱਖਿਆ। ਪਰਮੇਸ਼ਰ ਦੀ ਬਹੁਤ ਸ਼ੁਕਰਗੁਜ਼ਾਰੀ ਆ, ਸਭ ਨਗਰ ਤੇ ਸ਼ੁਕਰਗੁਜ਼ਾਰੀ, ਧੰਨ ਧੰਨਵਾਦ।
I'm very thankful for giving me this opportunity.
ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਇੱਥੇ ਵੀ ਅ, ਰੋਸ਼ਨ ਟੇਲਰ ਜਿਹੜੇ ਨੇ, ਉਹਨਾਂ ਵੱਲੋਂ ਮੋਨੂ ਮਸੀਹ ਜਿਹੜਾ ਆਪਸ 'ਚ ਇਕੱਠਿਆਂ ਹੋ ਕੇ ਉਹਨਾਂ ਨੇ ਸ਼ੋਭਾ ਯਾਤਰਾ ਲਈ ਸੰਗਤਾਂ ਲਈ ਜਿਹੜੇ ਨੇ ਇੱਥੇ ਕੌਫੀ ਦਾ ਵੀ ਲੰਗਰ ਲਗਾਇਆ ਗਿਆ। ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਹਰ ਸਾਲ ਲੰਗਰ ਲਗਾਉਂਦੇ ਜੀ, ਸ਼ੋਭਾ ਯਾਤਰਾ ਕ੍ਰਿਸਮਸ ਨੂੰ ਦਿਹਾੜੇ ਨੂੰ ਲੈ ਕੇ ਦੀਆਂ ਸੰਗਤਾਂ ਲਈ ਲੰਗਰ ਵੀ ਲਗਾਇਆ ਵਾ, ਇਹ ਕੀ ਕਹਿੰਦੇ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਇਹੀ ਕ੍ਰਿਸਮਸ ਡੇ ਤੇ ਹਰ ਵਾਰੀ ਲੰਗਰ ਦੀ ਸੇਵਾ ਕਰਾਉਂਦੇ ਆ। ਬੜੀ ਧੂਮ-ਧਾਮ ਨਾਲ ਕ੍ਰਿਸਮਸ ਡੇ ਮਨਾਉਂਦੇ ਆ ਅਤੇ ਬੜਾ ਉਤਸ਼ਾਹ ਹੁੰਦਾ ਮਨਾਉਣ 'ਚ ਅ, ਵੱਡਾ ਦਿਨ ਦਾ।
ਕੀ ਕਹਿੰਦੇ ਅੱਜ ਦੇ ਦਿਹਾੜੇ ਨੂੰ ਲੈ ਕੇ?
ਮੈਂ ਪਹਿਲਾਂ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਖੁਸ਼ੀ, ਇਹ ਜੋ ਦਿਹਾੜ ਪ੍ਰਭੂ ਯਿਸੂ ਮਸੀਹ ਦੇ ਦਿਹਾੜੇ ਦਾ ਆਪਾਂ ਮਨਾ ਰਹੇ ਹਾਂ, ਤੇ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਜਿਹਨੇ ਸਾਨੂੰ ਇੰਨੇ ਯੋਗ ਸਮਝਿਆ ਕਿ ਅੱਜ ਅਸੀਂ ਆਪਣੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਆਈ ਹੋਈ ਕਲੀਸਿਆ ਦਾ, ਜਿਹੜੀ ਕਿ ਇੱਕ ਯਾਤਰਾ ਦੇ ਰੂਪ ਵਿੱਚ ਇੱਥੋਂ ਲੰਘੀ ਆ, ਉਹਦਾ ਅਸੀਂ ਸਵਾਗਤ ਕਰਦੇ ਹਾਂ ਔਰ ਸਭਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜੋ ਇਸ ਜਗ੍ਹਾ ਦੇ ਉੱਤੇ ਸਾਡੇ ਨਾਲ ਸ਼ਾਮਲ ਹੋਏ ਔਰ ਜੋ ਵੀ ਸਾਡੇ ਕੋਲ ਇਸ ਜਗ੍ਹਾ ਦੇ ਉੱਤੇ ਸੇਵਾ ਬਣਦੀ ਸੀ ਅਸੀਂ ਕੀਤੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ।